ਹੈ, ਕਿਉਂਕਿ ਰੁੱਖ ਨੂੰ ਜੜ੍ਹਾਂ ਦੇ ਨਾਲ, ਪੰਛੀ ਨੂੰ ਪਰਾਂ ਦੇ ਨਾਲ ਗੱਲ ਗੂੜ੍ਹੇ ਰਿਸ਼ਤੇ ਦੀ ਜੋੜ ਹੁੰਦੀ ਹੈ। ਐਵੇਂ ਪੁੱਤਾਂ ਨੂੰ ਪਿਓ ਦੀ ਬੜੀ ਲੋੜ ਹੁੰਦੀ ਹੈ, ਐਵੇਂ ਧੀਆਂ ਨੂੰ ਮਾਵਾਂ ਦੀ ਬੜੀ ਲੋੜ ਹੁੰਦੀ ਹੈ। ਤੇ ਅ, ਰਾਜਵੀਰ ਜਵੰਦੇ ਵਾਸਤੇ ਵੀ ਬੜੀਆਂ ਦੁਆਵਾਂ ਅਰਦਾਸਾਂ ਹੋਈਆਂ। ਦੇਖੋ ਕਿੰਨੇ ਲੋਕ ਜੁੜੇ ਹੋਏ ਨੇ ਇਹ ਸੰਗੀਤ ਇੰਡਸਟਰੀ ਦੇ ਨਾਲ, ਕਿੰਨੇ ਲੋਕ ਜੁੜੇ ਹੋਏ ਨੇ ਅ, ਕਲਾਕਾਰਾਂ ਨਾਲ, ਗਾਇਕਾਂ ਦੇ ਨਾਲ, ਪਰ ਫਿਰ ਵੀ ਧੰਨਵਾਦ ਹੈ। ਬਾਕੀ ਉਹੀ ਹੋਣਾ ਜੋ ਪਰਮਾਤਮਾ ਨੂੰ ਮਨਜ਼ੂਰ ਹੋਣਾ।
ਚਲੇ ਜਾਣ ਵਾਲੇ ਤਾਂ ਚਲੇ ਜਾਂਦੇ, ਪਰ ਜਿਹੜੇ ਪਿੱਛੇ ਰਹਿੰਦੇ ਨੇ ਸਾਰੀ ਜ਼ਿੰਦਗੀ ਨਹੀਂ ਭੁਲਾ ਪਾਉਂਦੇ। ਕੱਲ੍ਹ ਹੀ ਜਿਵੇਂ ਰਾਜਵੀਰ ਜਵੰਦਾ ਦਾ ਅੰਤਮ ਅਰਦਾਸ ਕੀਤੀ ਗਈ ਤੇ ਉਹਨਾਂ ਦੀ ਇੱਕ ਛੋਟੀ ਜਿਹੀ ਧੀ ਜਿਹੜੀ ਸਟੇਜ ਤੋਂ ਇਹ ਗੱਲ ਆਖਦੀ ਪਈ ਸੀ ਕਿ ਪਾਪਾ ਕਹਿੰਦੇ ਸੀ ਕਦੇ ਦੂਰ ਨਾ ਹੋਵੀਂ, ਅੱਜ ਆਪ ਹੀ ਦੂਰ ਹੋ ਗਏ।
ਉਹ ਗੱਲ ਕਾਲਜਾ ਕੱਢਣ ਵਾਲੀ ਆ ਕਿ ਐਸੀ ਕਲੇਜੇ ਨੇ ਧੂਹ ਪਾਈ ਕਿ ਜਿਹੜੀ ਬੇਟੀ ਨੇ ਗੱਲ ਕਹੀ ਹੈ। ਇਦਾਂ ਹੀ ਡਾਕਟਰ ਜਸਵਿੰਦਰ ਭੱਲਾ ਦੀ ਬੇਟੀ ਨੇ ਚੰਡੀਗੜ੍ਹ ਗੱਲ ਕਹੀ ਸੀਗੀ ਵੀ ਪਾਪਾ ਤੁਸੀਂ ਇਦਾਂ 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 ਲੱਗਦਾ ਜਿੱਦਾਂ ਕਿਤੇ ਘੁੰਮ ਰਹੇ ਹਨਾ। ਤੇ ਇਦਾਂ ਹੀ ਉਹਦੇ ਡੈਡੀ, ਉਹਦੀ ਰਾਜਵੀਰ ਜਵੰਦੇ ਦੀ ਬੇਟੀ ਨੂੰ, ਸਾਡੀ ਬੇਟੀ ਨੂੰ ਇਦਾਂ ਲੱਗ ਰਿਹਾ ਸੀ ਕਿ ਮੇਰਾ ਡੈਡ ਕਿਤੇ ਘੁੰਮ ਰਿਹਾ। ਤੇ ਹੁੰਦੀ ਆਸਾਂ ਹੁੰਦੀਆਂ, ਵਾਈਬ੍ਰੇਸ਼ਨ ਹੁੰਦੀ ਹੈ, ਪਰ ਗਿਆ ਕਦੇ ਮੁੜਦਾ ਨਹੀਂ।